ਜੱਟ ਤੇ ਜਾਤ ਪਾਤ ਖਤਮ ਹੋ ਜਾਂਦੀ ਹੈ, ਇਸ ਕਰਕੇ ਮਾਫ ਕਰਨਾ, ਵੀਡੀਓ ਗਲਤੀ ਨਾਲ ਜੱਟ ਨਿਕਲ ਗਿਆ ਕਿ ਇਹਦਾ ਪੰਗਾ ਕਿਸੇ ਚੱਜ ਦੇ ਬੰਦੇ ਨਾਲ ਪਿਆ ਨਹੀਂ ਹੋਣਾ। ਤੇ ਇਹਨੂੰ ਹੁਣ ਦਿਖਾਣਾ ਜਰਾ ਤੇ ਇਹਦਾ ਪੰਗਾ ਹੈ ਇਹਦਾ ਨਾ ਪਿਆ ਕਿਹਦੇ ਨਾਲ ਆਇਆ ਨੇ, ਕਿਉਂਕਿ ਸਿੱਧੀ ਜੀ ਗੱਲ ਆ, ਹੁਣ ਤਾਂ ਅਸੀਂ ਭਗਤੀ ਕਰਨ ਲੱਗ ਪਏ, ਠੀਕ ਹੈ ਨਾ, ਸਿੱਧੀ ਜੀ ਗੱਲ ਆ, ਪਰ ਮੈਨੂੰ ਕਾਨੂੰਨ ਤੇ ਪੂਰਾ ਯਕੀਨ ਹੈ ਕਿ ਕਾਨੂੰਨ ਦੇਖੇਗਾ ਕਿ ਇਹ ਕੀ ਚੀਜ਼ ਹੈਗੀ ਹੈ, ਕੀ ਚੀਜ਼ ਕਰ ਰਿਹਾ। ਇਹ ਭਗਤ ਸਿੰਘ ਦੁਆਬੀ ਨੇ ਮੇਰੇ ਤੋਂ ਪੂਰਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਲਿੱਤਾ, ਜਿਸ ਦੇ ਵਿੱਚ ਇਸ ਨੇ ਮੈਨੂੰ white German shepherd double coat ਦਾ ਦੇਣ ਦਾ ਕੀਤਾ ਸੀ ਵੀ ਐਕਸਟਰਾ ਲਾਰਜ ਕੋਟ ਹੋਊਗਾ, ਸੱਤਰ ਹਜ਼ਾਰ ਰੁਪਏ ਫੀਮੇਲ ਦਾ ਦਿੱਤਾ ਸੀ। ਕੁੱਤਿਆਂ ਦੇ ਵਿੱਚ ਫਰਕ ਹੁੰਦਾ, ਸੱਤਰ ਹਜ਼ਾਰ ਦੀ ਫੀਮੇਲ ਹੈ ਤਾਂ ਅੱਸੀ ਹਜ਼ਾਰ ਦਾ ਮੇਲ ਹੋਊਗਾ, ਠੀਕ ਹੈ ਜੀ। ਵਾਈਟ ਬਲੈਕ ਜਰਮਨ ਸ਼ੈਪਰਡ ਦੇ, ਜੈਡ ਬਲੈਕ ਜਰਮਨ ਸ਼ੈਪਰਡ ਦੇ ਚਾਲੀ ਹਜ਼ਾਰ ਰੁਪਏ ਲਿੱਤਾ, ਠੀਕ ਹੈ ਜੀ। ਤੇ ਉਹ ਇਹਨੇ ਲੰਡਰ ਕੁੱਤੀ ਦੇਤੀ ਸੀ, ਇਹ ਵਾਪਸ ਕਰਿਆ। ਦੋਨੋਂ ਵੀਡੀਓ ਤੁਸੀਂ ਦੇਖ ਲੈਣਾ ਆਪਸ ਚ ਘੁਲਦੇ ਹੋਏ ਦੀ ਦੋਨਾਂ ਦੀ ਤੁਸੀਂ ਵੀਡੀਓ ਵੀ ਹੈਗੀ ਤੇ ਡਾਕਟਰਾਂ ਦੀ ਲਿਖੀ ਹੋਈ ਚਿੱਠੀ ਵੀ ਹੈ ਕਿ ਬਲੈਕ ਵੀ ਮਿਕਸ ਹੈਗਾ, ਵੀ ਪਿਓਰ ਵਾਲਾ ਨਹੀਂ ਹੈਗਾ, ਠੀਕ ਹੈ ਜੀ। ਤੇ ਉਸ ਦੇ ਇਲਾਵਾ ਇੱਕ ਜਰਮਨ ਸ਼ੈਪਰਡ ਮੈਂ ਆਪਣੇ ਦੋਸਤ ਨੂੰ ਲੈ ਕੇ ਦਿੱਤਾ ਸੀ, ਉਹਦੇ ਬੇਟੇ ਨੂੰ ਜਰਮਨ ਸ਼ੈਪਰਡ ਦਾ ਬਹੁਤ ਸ਼ੌਂਕ ਸੀਗਾ ਪਟਿਆਲੇ ਵੀ, ਉਹਨੂੰ ਇੱਕ ਜਰਮਨ ਸ਼ੈਪਰਡ ਲੈ ਕੇ ਦਿੱਤਾ ਅਠਾਰਾਂ ਹਜ਼ਾਰ ਦਾ। ਦਸ ਹਜ਼ਾਰ ਰੁਪਏ ਨੇ ਮੇਰੇ ਤੋਂ ਟਰਾਂਸਪੋਰਟੇਸ਼ਨ ਦਾ ਲਿੱਤਾ ਕਿ ਕੁੱਤਿਆਂ ਦੀ ਟਰਾਂਸਪੋਰਟੇਸ਼ਨ ਆ ਰਹੀ ਹੈ ਜੀ, ਕੋਈ ਜੈਪੁਰ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਮੈਂ ਜਾਣਦਾ ਨਹੀਂ। ਇਹ ਦੁੱਖੀ ਦੇ ਬੰਦੇ ਨੂੰ ਇੱਥੇ ਚੰਡੀਗੜ੍ਹ ਦੀ ਸੰਡੇ ਮਾਰਕੀਟ ਤੋਂ ਖਰੀਦ ਕੇ ਬੱਚੇ
ਦਾ ਅਗਲਾ ਦਿੰਦਾ ਨਾ।
ਉਹ ਕੱਲ ਚੈੱਕ ਕਰਵਾ ਲੈਂਦੇ, ਉਹ ਕੱਲ ਚੈੱਕ ਕਰਵਾ ਲੈਂਦੇ ਆ, ਠੀਕ ਆ।
ਹਾਂ,
ਦੇਖੋ, ਪਤਾ ਕੀ ਆ, ਮੈਂ ਜਿਹੜੀ ਬੇਨਤੀ ਆ, ਆ ਡੌਗਸ ਵਾਲਾ ਵਿੱਚ ਤਾਂ ਐਵੇਂ ਖਾਮ ਖਾਮ ਫਸ ਗਿਆ ਕੰਮ, ਠੀਕ ਆ।
ਕਿਉਂਕਿ ਮੈਂ ਨਹੀਂ, ਉਹ ਤਾਂ ਹੈ, ਚਲੋ ਇਹ ਗੱਲ ਹੈ ਨਾ, ਪਤਾ ਕੀ ਗੱਲ ਹੈ ਭਾਈ, ਮੈਂ ਇਸ ਚੀਜ਼ ਨੂੰ ਤੁਸੀਂ ਦੇਖਿਆ ਪਾਸਪੋਰਟ, ਮੈਂ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਕਢਾਉਣਾ, ਠੀਕ ਹੈ ਜੀ।
ਮੈਂ ਕਦੀ ਵੀ
ਤੇ ਜੇ ਕੁੱਤਾ ਅਪਾਹਿਜ ਹੋਏ ਉਹ ਨਹੀਂ ਖੇਡ ਸਕਦਾ।
ਭਾਜੀ, ਇਸ ਇਸ ਚੀਜ਼ ਸੇਫ ਦਾ ਵਾ ਕੰਮ, ਮੈਂ ਤਾਂ ਕਹਿਣ ਡਿਆ, ਉਹ ਤਾਂ ਟੈਨਸ਼ਨ ਲੈਣ ਡਿਆ ਹੋਇਆ।
ਮੈਂ ਯਾਰ
ਇਹਨੇ ਪਾਸਵਰਡ ਬਣਾਏ ਆ, ਵੈਕਸੀਨੇਸ਼ਨ।
ਪਾਸਪੋਰਟ ਹਲੇ ਚਿੱਪ ਲਵਾਉਣੀ ਹੈ ਉਹਨਾਂ ਦੇ, ਹਲੇ ਹੋਰ ਇਹਨਾਂ ਦਾ ਇੰਸ਼ੋਰੈਂਸ ਕਰਾਉਣਾ, ਹਲੇ ਮਤਲਬ ਇੰਨਾ ਪੈਸਾ ਜੇ ਖਰਚ ਕਰਨਾ ਹੈ ਤਾਂ ਮੈਂ ਉਹ ਨਾ ਹੋਏ ਕਿ ਕਾਣੇ ਕੁੱਤੇ ਨੂੰ ਇੱਥੇ ਭੇਜਾਂ ਤੇ ਅਗਲੇ ਕਹਿ ਦੇਣ ਕਿ ਜੀ ਇਹ ਹੈਂਡੀਕੈਪਟ ਹੈ, ਵੀ ਦੇਖ ਨਹੀਂ ਸਕਦਾ, ਇਹਨੂੰ ਇਹ ਪਾਰਟੀ ਨਹੀਂ ਲੈ ਸਕਦਾ।
ਚਲੋ ਗੱਲ ਇਦਾਂ ਆ, ਅਹ, ਕੀ ਨਾਮ ਆ, ਬੇਅੰਤ, ਕੁੱਤਿਆਂ ਵਾਲਾ ਕੰਮ ਤਾਂ ਵਿੱਚ ਫਸ ਗਿਆ, ਠੀਕ ਆ। ਆਪਾਂ ਕੁੱਤਿਆਂ ਕਰਕੇ ਨਹੀਂ ਹੈਗੇ, ਜੇ ਕੁੱਤਿਆਂ ਕਰਕੇ ਆਪਣਾ ਰਿਲੇਸ਼ਨ ਖਰਾਬ ਹੋਵੇ ਤਾਂ ਫਿਰ ਉਹਦਾ ਕੀ ਕਰਨਾ?
ਨਹੀਂ, ਉਹ ਤਾਂ ਹੀ ਕਰਾਂਗੇ।
ਨਹੀਂ ਨਹੀਂ ਭਾਜੀ, ਬਾਕੀ।
ਬਿਲਕੁਲ ਬਿਲਕੁਲ,
ਲੱਖ ਰੁਪਈਆ ਤਾਂ ਕਿਸੇ ਦੀ ਵੀ ਗਿੱਚੀ ਮਰੋੜ ਕੇ ਕਮਾ ਲਾਂਗੇ, ਕਿਸੇ ਨੂੰ ਕਿਸੇ ਦਾ ਇੱਕ ਵੀਡੀਓ ਕਰਕੇ ਵੀ ਹਾਂ ਤੇਰੀ ਐਸੀ ਦੀ ਤੈਸੀ, ਉਹ ਤਾਂ ਮਿੰਟ ਮਿੰਟ ਚ ਕਮਾ ਲਾਂਗੇ।
ਉਹ ਤਾਂ ਪਤਾ ਹੈ ਸਾਰੀ ਗੱਲਾਂ ਦਾ। ਹਾਂ, ਇਹ ਤਾਂ ਨਾ
ਹੁੰਦੀ ਆ। ਮਤਲਬ ਕਹਿ ਰਿਹਾ, ਜਿਸ ਚ ਕਹਿ ਰਿਹਾ ਕਿ ਜੀ ਅਸੀਂ ਇੱਕ ਵੀਡੀਓ ਬਣਾ ਕੇ ਘੰਟੇ ਦੇ ਵਿੱਚ ਡੇਢ ਦੋ ਲੱਖ ਰੁਪਏ ਲੈ ਲਾਂਗੇ। ਐਸਾ ਕਿਹੜਾ ਇਹ ਅਕਾਲ ਮੀਡੀਆ ਦਾ ਇਹ ਲਾਈਫ ਦਾ ਲੋਗੋ ਆਪਣੇ WhatsApp ਦੇ ਉੱਤੇ ਤੇ ਹੋਰਾਂ ਤੇ, ਤੇ ਜਿਹੜਾ ਬੰਦਾ ਇਹ ਬਲੈਕਮੇਲਿੰਗ ਦੀ ਗੱਲਾਂ ਕਰਦਾ ਪਿਆ ਕਿ ਇੱਕ ਵੀਡੀਓ ਬਣਾ ਕੇ ਅਸੀਂ ਵੀ ਬਲੈਕਮੇਲ ਕਰਕੇ ਡੇਢ ਦੋ ਲੱਖ ਰੁਪਏ ਕਮਾ ਲਾਂਗੇ, ਐਸਾ ਕਿਹੜਾ ਵੀਡੀਓ ਬਣਾਉਂਦੇ ਆ ਬਾਈ ਜੀ ਤੁਸੀਂ? ਇੱਕ ਵੀਡੀਓ ਬਣਾਉਣ ਤੇ ਕੋਈ ਵੀ ਚੈਨਲ ਵਾਲਾ ਹਜ਼ਾਰ ਦੋ ਹਜ਼ਾਰ ਤੋਂ ਉੱਪਰ ਨਹੀਂ ਦਿੰਦਾ ਹੈਗਾ ਇੱਕ ਵੀਡੀਓ ਬਣਾਉਣ ਦਾ, ਠੀਕ ਹੈ ਜੀ। ਤੇ ਤੁਸੀਂ ਕਿਹੜੀ ਦੁਨੀਆ 'ਚ ਫਿਰਦੇ ਪਏ ਹੋ ਜਿਹੜਾ ਡੇਢ ਦੋ ਲੱਖ ਦਾ ਮੈਂ ਕੋਈ ਪੋਰਨ ਵੀਡੀਓ ਬਣਾਉਣਾ?
ਭਗਤ ਸਿੰਘ ਦੁਆਬੀ, ਦੱਸੋ ਸਹੀ ਤੁਸੀਂ ਕਿਹੜਾ ਐਸਾ ਵੀਡੀਓ ਬਣਾਉਂਦੇ ਹੋ ਜਿਹੜਾ ਤੁਹਾਡਾ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਬਣਾਓਗੇ ਡੇਢ ਦੋ ਲੱਖ ਰੁਪਏ ਤੁਹਾਨੂੰ ਮਿਲ ਜੂਗਾ? ਪੌਰਨ ਵੀਡੀਓ ਬਣਾਉਂਦੇ ਹੋ, ਬਲੈਕਮੇਲਿੰਗ ਹੀ ਕਰਦਾ ਨਾ, ਤੇ ਉਹ ਸਾਡੇ ਤੋਂ ਨਹੀਂ ਹੋ ਸਕਦੀ। ਅਸੀਂ ਸੱਚੀ ਸੁੱਚੀ ਪੱਤਰਕਾਰੀ ਕਰਨਾ ਜਾਣਦੇ ਹਾਂ, ਜਿਹੜੀ ਕਹਦੀ ਕਿ ਮੈਂ ਉਹ ਚੀਜ਼ ਸਿੱਖ ਰਿਹਾ ਤੇ ਕਰਕੇ ਦਿਖਾਊਂਗਾ ਡੰਕੇ ਦੀ ਚੋਟ ਤੇ, ਤੇਰੇ ਵਾਂਗੂ ਬਲੈਕਮੇਲ ਨਹੀਂ ਕਰਾਂਗਾ ਕਿਸੇ ਨੂੰ। ਆਹ ਪਿਆ ਤੇਰੇ ਕਿਹੜੇ ਕਿਹੜੇ ਰਿਕਾਰਡਿੰਗ ਸੁਣਾਓ, ਤੇਰੀ ਪੂਰੀਆਂ ਰਿਕਾਰਡਿੰਗਾਂ ਪਈਆਂ ਕੋਰਟ ਦੇ ਵਿੱਚ, ਕੱਲੀ ਕੱਲੀ ਲਾਉਂਗਾ। ਤੂੰ ਆ ਜਾ। ਜਿਹੜੀ ਇੱਥੇ ਇਹ ਹੈਗਾ ਜਿਹੜਾ ਕਹਿ ਦਈਏ ਸਾਈਡ ਤੇ ਚੱਲਦਾ ਪਿਆ ਵੀਡੀਓ, ਦੇਖੋ ਜੀ, ਇਹ ਡਬਲ ਕੋਟ ਦੇ ਕੁੱਤੇ ਆ, ਕਾਲਾ ਤੇ ਚਿੱਟਾ ਜਰਮਨ ਸ਼ੈਪਰਡ। ਅੱਬਲ ਤਾਂ ਲੋਕ ਮੰਨਦੇ ਨਹੀਂ, ਮੈਂ ਰੇਅਰ ਬਰੀਡਸ ਪਾਲਦਾ ਹੈਗਾ, ਠੀਕ ਹੈ ਜੀ। ਤੇ ਇਹ ਚੀਜ਼ ਮਤਲਬ ਕਹਿ ਦਈਏ ਕਿ ਉਸ ਤੋਂ ਬਾਅਦ ਮੈਨੂੰ ਜੇ ਦੇ ਕੇ ਜਾ ਰਿਹਾ। ਇਹ ਦੂਜੇ ਪਾਸੇ ਦੇਖੋ, ਇਹ ਸਿੰਗਲ ਕੋਟ ਦਾ ਬੱਚਾ ਦਿੱਤਾ ਇਹਨੇ ਮੈਨੂੰ ਫੀਮੇਲ, ਤੇ ਕਹਿੰਦਾ ਕਿ ਦੋਨੋਂ ਇੱਕੋ ਸੂਏ ਦੇ ਵਿੱਚੋਂ ਬੱਚੇ ਹੈਗੇ ਆ ਜੀ, ਇੱਕੋ ਮਾਂ ਨੇ ਦੋ ਬੱਚੇ ਦਿੱਤੇ ਆ। ਮੈਂ ਹੈਰਾਨ ਆ ਯਾਰ, ਇੱਕੋ ਸੂਏ ਦੇ ਵਿੱਚੋਂ ਇੱਕ ਡਬਲ ਕੋਟ ਦਾ ਬੱਚਾ ਜੰਮ ਰਿਹਾ, ਇੱਕ ਸਿੰਗਲ ਕੋਟ ਦਾ। ਕੱਲ ਨੂੰ ਕਹਿ ਦੂਗਾ ਡੋਬਰਮੈਨ ਵੀ ਇਹਦੇ ਵਿੱਚੋਂ ਜੰਮਿਆ ਸੀਗਾ, ਇੱਕ ਕੁੱਤੀ ਨੇ ਪਤਾ ਨਹੀਂ ਕਿਹੜੀ ਕਿਹੜੀ ਨਸਲ ਦੇ ਬੱਚੇ ਜੰਮਤੇ। ਬੇਵਕੂਫ ਬਣਾਉਣ ਦੀ ਕੋਈ ਹੱਦ ਹੁੰਦੀ ਆ। ਤੂੰ ਦਲਾਲੀ ਖਾਨਾ ਵੀ ਕੁੱਤੇ ਇਧਰੋਂ ਲੈ ਕੇ ਉਧਰ ਵੇਚਤੇ, ਪਰ ਚੀਜ਼ ਤਾਂ ਸਹੀ ਦੇ। ਬੰਦਾ ਜਿਹੜਾ ਪੈਸੇ ਖਰਚਦਾ ਨਾ, ਉਹਦਾ ਪਤਾ ਚੱਲਦਾ, ਦਿਲ ਦੁਖਦਾ। ਜਿਹੜਾ ਡੇਢ ਲੱਖ ਰੁਪਏ ਖਰਚ ਰਿਹਾ ਕੁੱਤਿਆਂ ਦੇ ਉੱਤੇ, ਉਹ ਹੱਕ ਹਲਾਲ ਦਾ। ਮੈਂ ਕੋਈ ਬਲੈਕ ਨਹੀਂ ਕਰਦਾ, ਕੋਈ ਫੀਮ ਨਹੀਂ ਵੇਚਦਾ, ਬੁਕਿੰਗ ਨਹੀਂ ਵੇਚਦਾ, ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦਾ। ਮੇਰੀ ਹੱਕ ਹਲਾਲ ਦੀ ਕਮਾਈ ਹੈ, ਵਾਈਟ ਮਨੀ ਹੈ ਮੇਰੀ, ਤੇ ਜਿਹੜੀ ਤੈਨੂੰ ਦਿੱਤੀ ਆ। ਤੇ ਤੈਨੂੰ ਲੱਗਦਾ ਕਿ ਹਾਂ ਵੀ ਜਿੱਥੇ ਦੂਜਿਆਂ ਦੀ ਖਾ ਗਿਆ, ਹੋਰਾਂ ਦੀ ਖਾ ਗਿਆ, ਉੱਥੇ ਮੇਰੀ ਵੀ ਖਾ ਜਾਏਗਾ? ਅੱਜ ਤੱਕ ਕਹਿੰਦਾ ਸਰਕਾਰ ਪੁੱਛੇ, ਇਹਨੇ ਲਿਖਿਆ ਮੈਂ ਕੁੱਤੇ ਵੇਚਦਾ, ਅੱਜ ਤੱਕ ਮੇਰੇ ਤੋਂ ਡੇਢ ਲੱਖ ਰੁਪਏ ਲਿੱਤਾ, ਮੈਨੂੰ ਤਾਂ ਕੋਈ ਰਸੀਦ ਦਿੱਤੀ ਨਹੀਂ, ਕਿਸੇ ਹੋਰ ਨੂੰ ਦਿੱਤੀ ਹੈ ਤਾਂ ਦੱਸ ਦੋ ਜਰਾ। ਇਹਨੇ ਅੱਜ ਤੱਕ ਕਿੰਨੇ ਕੁੱਤੇ ਵੇਚੇ ਆ, ਉਹਦੀ ਕਿੰਨੀਆਂ ਕੁ ਰਸੀਦਾਂ ਇਹਦੇ ਕੋਲ ਪਈਆਂ ਜਿਹੜੀ ਇਹਨੇ ਲੋਕਾਂ ਨੂੰ ਦਿੱਤੀਆਂ? ਇਹ ਤੇ ਪੂਰੀ ਇਨਕੁਆਇਰੀ ਬੈਠਣੀ ਚਾਹੀਦੀ ਹੈ ਕਿ ਕਿੰਨੀ ਕੁ ਬਲੈਕ ਮਨੀ ਇਹਨੇ ਕੁੱਤੇ ਵੇਚ ਵੇਚ ਕੇ ਇਕੱਠੀ ਕੀਤੀ ਹੈ। ਕਦੇ ਇਸ ਬਾਰੇ ਸੋਚਿਆ? ਤੇ ਇਹ ਚੱਕੇ ਕਿਆ ਕਹਾਂ ਜੀ, ਬਸ ਜਿਹੜਾ ਕਹਿ ਦਈਏ ਕਿ ਇਹਦੀ ਘਰ ਵਾਲੀ ਵਿਚਾਰੀ ਗਊ ਹੈਗੀ ਹੈ ਜਿਹੜੀ ਬਿਊਟੀ ਪਾਰਲਰ ਚਲਾ ਕੇ ਵਿੱਚ ਘਰ ਇਹਦਾ ਵੀ ਪੈਸੇ ਦੇ ਵਿੱਚ ਇਹਦਾ ਹੱਥ ਵਟਾਉਂਦੀ ਹੈਗੀ ਹੈ, ਤੇ ਇਹ ਉਹਦੀ ਕਦਰ ਜਾਣਨ ਦੀ ਥਾਂ ਤੇ ਇੱਕ ਸੁੱਕੀ ਡਾਂਗ ਨਾਲ ਚੱਕੀ ਫਿਰਦਾ ਹੈਗਾ। ਉਹ ਸੁੱਕੀ ਡਾਂਗ ਤੇਰੇ ਨਾਲ ਕਿੱਥੇ ਤੱਕ ਚੱਲੇਗੀ? ਚੱਲ ਦੇਖ ਲੈਂਦੇ ਆ। ਤੇ ਬਾਰਾਂ ਬਾਰਾਂ ਵਜੇ ਤੱਕ ਤੇਰੇ ਨਾਲ ਰਹਿੰਦੀ ਹੈਗੀ ਆ, ਤੇ ਠੀਕ ਹੈ ਜਿਹੜੀ ਗੱਲ ਹੈਗੀ ਹੈ ਨਾ। ਤੇ ਕੱਲ ਨੂੰ ਉਹ ਵੀ ਬੀਬਾ, ਇਹ ਵਿਆਹ ਹੋਇਆ ਬੰਦਾ ਭਗਤ ਸਿੰਘ ਦੁਆਬੀ, ਠੀਕ ਹੈ, ਕੱਲ ਨੂੰ ਤੂੰ ਕਹੇ ਮੇਰੇ ਨਾਲ ਵਿਆਹ ਕਰਾਏ ਕਰਾਏ ਨਾ, ਤੇ ਫਿਰ ਬਾਅਦ ਕਹਦੇ ਨਹੀਂ, ਤੂੰ ਕਹੇਂਗੀ ਕਿ ਮੇਰੇ ਤੇ ਜੀ ਪਰਚਾ ਪਵਾਤਾ। ਜੇ ਪਰਚਾ ਪਾਉਣਾ ਤਾਂ ਅੱਜ ਪਵਾ ਦੇ, ਠੀਕ ਹੈ ਨਾ? ਨਾ ਇਹਨੇ ਵਿਆਹ ਕਰਨਾ ਨਾ ਹੋਰ ਕਰਨਾ, ਕਿਉਂਕਿ ਪਹਿਲਾਂ ਹੀ ਵਿਆਹ ਹੋਇਆ। ਹਾਂ, ਆਪਣੀ ਘਰ ਵਾਲੀ ਦਾ ਜਿਹੜਾ ਘਰ ਵਾਲੀ ਦਾ ਨਹੀਂ ਹੋਇਆ, ਜਿਹੜੀ ਤੇਰੇ ਨਾਲ ਇੰਨਾ ਚੱਲਦੀ ਹੈ। ਚਲੋ ਕੋਈ ਨਹੀਂ, ਲੋਕਾਂ ਦਾ ਕੀ ਹੋਊਗਾ। ਤੂੰ ਮੇਰਾ ਜਿਹੜਾ ਖਾਦਾ ਨਾ, ਮੈਂ ਤਾਂ ਰਾਜੇ ਕੋਰਟ ਦੇ ਰਾਹੀਂ ਲਊਂਗਾ, ਮੈਨੂੰ ਕੋਰਟ ਤੇ ਪੂਰਾ ਯਕੀਨ ਹੈ। ਤੇਰੇ ਵਰਗਾ ਬੰਦਾ ਕਿੱਥੇ ਤੱਕ ਭੱਜਦਾ ਮੈਂ ਦੇਖਦਾ। ਦਸ ਵੀਹ ਹਜ਼ਾਰ ਤੱਕ ਇਕੱਠੇ ਕਰਾਉਣ ਵੇਲੇ ਜਦੋਂ ਤੂੰ ਜ਼ਮਾਨਤ ਕਰਾਣੀ ਸੀ ਕਿ ਪਤਾ ਨਹੀਂ ਕਿਹੜਾ ਤੇਰੇ ਤੇ ਪਰਚਾ ਪਿਆ, ਤੇਰੇ ਤੋਂ ਵੀਹ ਹਜ਼ਾਰ ਤੱਕ ਇਕੱਠਾ ਨਹੀਂ ਹੋਇਆ, ਲੋਕਾਂ ਦਾ ਮੰਗ ਮੰਗ ਕੇ ਕਰਾਇਆ, ਠੀਕ ਹੈ। ਅੰਮ੍ਰਿਤਪਾਲ ਖਿਲਾਫ ਵੀਡੀਓ ਪਾਉਣ ਲਈ ਤੂੰ ਪੈਸੇ ਲੈਣਾ ਲੋਕਾਂ ਤੋਂ, ਤੂੰ ਵਿਕਿਆ ਹੋਇਆ ਬੰਦਾ ਤੂੰ। ਤੇ ਮੈਂ ਕਹਿੰਦਾ ਤੇ ਅਕਾਲ ਮੀਡੀਆ ਨੂੰ ਵੀ ਕਹਿੰਦਾ ਕਿ ਆਪਣਾ ਲੋਗੋ ਇਸ ਤੋਂ ਵਾਪਸ ਖੋਹੋ। ਤੁਹਾਡਾ ਜਿਹੜੇ ਵੀ ਮੇਰੀ ਪੈਸੇ ਗਏ ਹੋਏ ਨਾ ਗੂਗਲ ਪੇ ਦੇ ਉੱਤੇ, ਇਹਦੇ WhatsApp ਤੇ ਅਕਾਲ ਮੀਡੀਆ ਲਿਖਿਆ ਹੋਇਆ, ਬਦਨਾਮ ਅਕਾਲ ਮੀਡੀਆ ਨੂੰ ਕਰ ਰਿਹਾ। ਮਤਲਬ ਤੁਸੀਂ ਲੋਕ ਵੀ ਅਕਾਲ ਮੀਡੀਆ ਵਾਲੇ ਕਿ ਤੁਸੀਂ ਲੋਕਾਂ ਨੂੰ ਬਲੈਕਮੇਲ ਕਰਕੇ ਚੈਨਲ ਚਲਾਉਂਦੇ ਹੋ?
ਆਪਣਾ ਲੋਗੋ ਇਸ ਤੋਂ ਵਾਪਸ ਲਓ। ਇਹਦੇ ਪਿੱਛੇ ਕੋਈ ਪੱਤਰਕਾਰ ਆਉਂਦਾ ਤਾਂ ਅਗਲੇ ਨੂੰ ਪੁੱਛੋ ਤੂੰ ਇਹ ਕੀ ਕਹਿ ਰਿਹਾ ਬਈ। ਪੂਰੀ ਰਿਕਾਰਡਿੰਗ ਸੁਣ ਲੈਣਾ ਜੇ ਕਹੋਗੇ ਤਾਂ, ਪੂਰੀ ਰਿਕਾਰਡਿੰਗ ਇਹਦੀ ਤਕਰੀਬਨ ਘੰਟੇ ਦੀ ਆ। ਉਸ ਤੋਂ ਇਲਾਵਾ ਪਤਾ ਨਹੀਂ ਕਿੰਨੇ ਘੰਟਿਆਂ ਦੀ ਇਹਦੀ ਫੋਨਾਂ ਦੇ ਉੱਤੇ ਮੇਰੇ ਕੋਲ ਬਣੀਆਂ ਹੋਈਆਂ। ਇਹ WhatsApp ਤੇ ਕਾਲ ਕਰਦਾ ਸੀ, ਪਰ ਮੈਂ WhatsApp ਤੇ ਇੱਕ ਫੋਨ ਨੀਚੇ ਰੱਖ ਕੇ ਦੂਜਿਆਂ ਨਾਲ ਬਣਾਈਆਂ ਹੋਈਆਂ। ਮੈਨੂੰ ਇਸ ਤੇ ਡੱਕੇ ਦਾ ਯਕੀਨ ਨਹੀਂ ਸੀ, ਮੈਨੂੰ ਪਤਾ ਸੀ ਇਹਦੀ ਅੱਖ 'ਚ ਸੂਰ ਦਾ ਵਾਲ ਹੈਗਾ, ਇਸ ਕਰਕੇ ਸ਼ੁਰੂ ਤੋਂ ਮੈਂ ਸਬੂਤ ਨਾਲ ਰੱਖੇ ਆ। ਤੇ ਜਿਹੜਾ ਕਾਲੇ ਕੁੱਤੇ ਦੀ ਮਿਕਸ ਬਰੀਡ ਦਾ, ਹੁਣ ਮੈਨੂੰ ਕਹਿੰਦਾ ਸ਼ਨੀਵਾਰ ਨੂੰ ਪੈਸੇ ਦਊਂਗਾ। ਸ਼ਨੀਵਾਰ ਨੂੰ ਕਿਹੜੇ ਗੋਡੇ ਰਹਿ ਗਏ? ਕੱਲ ਸ਼ਨੀਵਾਰ ਆ ਗਿਆ। ਤੇ ਤਿੰਨ ਮਹੀਨਿਆਂ ਬਾਅਦ ਇਹਨੇ ਮੈਨੂੰ ਕੁੱਤਾ ਵਾਪਸ ਦਿੱਤਾ। ਜਦੋਂ ਕੁੱਤੇ ਨੇ ਮੈਨੂੰ ਦਿੱਤੇ ਜੀ, ਇਹਨੇ ਕਾਣਾ ਇਹਨੇ ਆਪ ਕੀਤਾ। ਜਦੋਂ ਕੁੱਤੇ ਅਲੱਗ-ਅਲੱਗ ਆਏ, ਜਦੋਂ ਬਚਪਨ 'ਚ ਮੈਂ ਖਰੀਦਿਆ, ਅਲੱਗ-ਅਲੱਗ ਟੋਕਰੀਆਂ 'ਚ ਆਏ ਸੀ ਕੁੱਤੇ, ਤੇ ਇਹਨੇ ਜਦੋਂ ਮੈਨੂੰ ਵਾਪਸ ਦਿੱਤਾ ਹੈਗਾ ਕੁੱਤਾ, ਇਹਨੇ ਦੋਨੋਂ ਕੁੱਤੇ ਇੱਕ ਟੋਕਰੀ 'ਚ ਪਾ ਕੇ ਦੇਤੇ, ਵਿਚਕਾਰ ਠੰਡੀ ਬੋਤਲ ਰੱਖਤੀ, ਵੀ ਇੱਕ ਕੁੱਤਾ ਦੂਜੇ ਦੇ ਪੰਜੇ ਮਾਰੀ ਚੱਲੇ, ਉਹਦੀ ਅੱਖ ਦੀ ਝਿੱਲੀ ਫਟ ਗਈ ਚਿੱਟੇ ਕੁੱਤੇ ਦੀ। ਚਿੱਟਾ ਕੁੱਤਾ ਠੀਕ ਸੀਗਾ ਤੇ ਸੱਤਰ ਹਜ਼ਾਰ ਵਾਲਾ ਕੁੱਤਾ ਠੀਕ ਸੀ, ਪਰ ਇਹਨੇ ਉਹਦੀ ਅੱਖ ਦੀ ਝਿੱਲੀ ਫਾੜਤੀ। ਫਿਰ ਮੈਨੂੰ ਲੋਕਾਂ ਨੇ ਕਿਹਾ ਜਦੋਂ ਸੱਤਰ ਹਜ਼ਾਰ ਰੁਪਏ ਖਰਚਿਆ, ਪਹਿਲਾਂ ਮੈਨੂੰ ਡਾਕਟਰ ਕਹਿੰਦੇ ਇਹਦਾ ਆਪਰੇਸ਼ਨ ਹੋਊਗਾ ਲੁਧਿਆਣੇ ਜਾ ਕੇ, ਵੀ ਉਸ ਤੇ ਇਹਦੀ ਅੱਖ ਵਰਸ ਹੁੰਦੀ ਜਾਊਗੀ, ਵੀ ਖਰਾਬ ਹੁੰਦੀ ਜਾਊਗੀ, ਵੀ ਇਹਦਾ ਆਪਰੇਸ਼ਨ ਜਾ ਕੇ ਲੁਧਿਆਣੇ ਹੋਊਗਾ। ਫਿਰ ਮੈਨੂੰ ਲੋਕ ਕਹਿੰਦੇ ਜਦੋਂ ਸੱਤਰ ਹਜ਼ਾਰ ਰੁਪਏ ਲਾ ਕੇ ਭਾਈ ਤੁਸੀਂ ਪੈਸੇ ਖਰਚੇ ਆ, ਤਾਂ ਤੁਸੀਂ ਕਹਿੰਦੇ ਕੁੱਤਾ ਡਿਫੈਕਟਿਵ ਕਿਉਂ ਲੈ ਰਹੇ ਹੋ, ਸਹੀ ਲਓ। ਤੇ ਜਦੋਂ ਇਹਨੂੰ ਵਾਪਸ ਕੀਤਾ ਤਿੰਨ ਮਹੀਨਿਆਂ ਬਾਅਦ ਇਹ ਮੈਨੂੰ ਕੁੱਤਾ ਦਿੱਤਾ, ਜਦ ਕਿ ਤਿੰਨ ਮਹੀਨਿਆਂ ਦਾ ਵਿਆਜ ਹੀ ਲਾ ਲਓ ਕਿੰਨਾ ਬਣਦਾ। ਤੇ ਉਸ ਤੋਂ ਬਾਅਦ ਵੀ ਕੀ ਡਬਲ ਕੋਟ ਦੀ ਥਾਂ ਤੇ ਸਿੰਗਲ ਕੋਟ ਦਾ ਕੁੱਤਾ ਦੇਤਾ, ਕੁੱਤੀ ਸੱਚ ਕੁੱਤੀ ਕਹਿ ਰਿਹਾ ਵੀ ਕੁੱਤੇ ਦੀ ਥਾਂ ਤੇ ਕੁੱਤੀ ਦਿੱਤੀ, ਵਾਈਟ ਜਰਮਨ ਸ਼ੈਪਰਡ। ਤੇ ਉਹ ਉਹ ਵੀ ਕੀ ਸਿੰਗਲ ਕੋਟ ਤੇ ਡਬਲ ਕੋਟ 'ਚ ਫਰਕ ਨਹੀਂ ਹੁੰਦਾ, ਮੇਲ ਤੇ ਫੀਮੇਲ 'ਚ ਫਰਕ ਹੁੰਦਾ ਦਸ ਵੀਹ ਹਜ਼ਾਰ ਦਾ, ਤੇ ਸਿੰਗਲ ਕੋਟ ਤੇ ਡਬਲ ਕੋਟ 'ਚ ਕਿੰਨਾ ਫਰਕ ਹੈ। ਹੁਣ ਮੈਂ ਲੈ ਕੇ ਆਇਆ ਦੂਜਾ, ਤੁਹਾਨੂੰ ਦਿਖਾਣਾ ਡਬਲ ਕੋਟ ਵਾਲਾ, ਇਹ ਦੇਖ ਲੈਣਾ ਸਾਈਡ ਤੋਂ ਤੁਹਾਨੂੰ ਵੀਡੀਓ ਚਲਾ ਦਿੰਦਾ ਵੀ ਐਸਾ ਵੀ ਪੰਤਾਲੀ ਹਜ਼ਾਰ ਰੁਪਇਆ ਹੈਗਾ। ਅੱਗੇ ਕੀ ਦੱਸੀ, ਉਹ ਐਡਾ ਵਧੀਆ ਸਿੱਧਾ ਫਾਰਮ ਹਾਊਸ ਵਾਲੇ ਕੋਲ ਜਾਓ, ਮਾਲਕ ਨਾਲ ਇੱਕ ਦਾ ਸਿੱਧੀ ਗੱਲ ਕਰੋਗੇ ਨਾ, ਉਹ ਅੱਧੇ ਰੇਟ ਤੋਂ ਆਉਂਦਾ। ਜਿਹੜਾ ਅਗਲਾ ਪੰਤਾਲੀ ਲੱਖ ਦਾ ਕੁੱਤਾ ਹੈਗਾ ਉਹ ਸੱਤਰ ਹਜ਼ਾਰ ਦਾ ਤੁਹਾਨੂੰ ਵੇਚ ਰਿਹਾ। ਠੀਕ ਹੈ ਜੀ। ਦੂਜਾ ਦੇਖ ਲਓ, ਉਸ ਤੋਂ ਦੁੱਗਣੀ ਦੁੱਗਣੇ ਕੱਦ ਦਾ, ਉਸੇ ਉਮਰ ਦਾ, ਦੁੱਗਣੀ ਉਹਦੀ ਹਾਈਟ ਹੈਗੀ ਹੈ, ਦੁੱਗਣੀ ਜੱਟ ਆ, ਤੇ ਸਿੰਗਲ ਕੋਟ ਦਾ ਬੱਚਾ ਇਹ ਚੇਪਣ ਨੂੰ ਫਿਰਦਾ। ਤੇ ਹੁਣ ਕਹਿ ਰਿਹਾ ਤੇ ਮੇਰੇ ਤੇ ਕੇਸ ਕਰ ਲਓ ਜਾਂ ਜਾਓ ਜਾ ਕੇ ਮੇਰੇ ਖਿਲਾਫ ਰਿਪੋਰਟ ਲਿਖਾ ਦਿਓ। ਹਾਂ, ਤੇਰੇ ਖਿਲਾਫ ਤੈਨੂੰ ਲੱਗਦਾ ਥਾਣੇ ਦੀ ਰਿਪੋਰਟ ਨਹੀਂ ਲਿਖਣਗੇ, ਭੁਲੇਖੇ ਜਾਂ ਤੂੰ ਇੱਥੇ ਸਿੱਧਾ ਐਡਰੈਸ ਦੱਸ, ਤੇਰਾ ਕੋਰਟ ਦਾ ਸੰਮਨ ਆਊਗਾ ਤੈਨੂੰ, ਲਵ ਲੈਟਰ ਐਸਾ ਆਊਗਾ ਕਿ ਯਾਦ ਰੱਖੇਗਾ। ਮੇਰੇ ਪੈਸੇ ਵੀ ਦੇਏਗਾ, ਫਰਾਡ ਦੇ ਅੰਦਰ ਵੀ ਜਾਏਗਾ, ਫੋਰਜਰੀ 'ਚ ਵੀ ਜਾਏਗਾ। ਫਰਾਡ ਇਹ ਕਿ ਦਿਖਾਇਆ ਤੂੰ ਕੁਛ ਹੋਰ, ਮੈਨੂੰ ਦੇ ਕੇ ਕੁਛ ਹੋਰ ਗਿਆ, ਤੇ ਉਸ ਤੋਂ ਬਾਅਦ ਦੇ ਕੇ ਕੁਛ ਹੋਰ ਜਾ ਰਿਹਾ। ਫੋਰਜਰੀ ਧੋਖਾ ਕੀਤਾ ਤੂੰ। ਉਸ ਤੋਂ ਬਾਅਦ ਮੈਨੂੰ ਹਰਾਸਮੈਂਟ ਕੀਤੀ, ਇੰਨੀ ਹਰਾਸਮੈਂਟ ਕਿ ਮੈਂ ਕੋਰਟ 'ਚ ਜਾਣ ਲਈ ਮਜਬੂਰ ਹੋ ਗਿਆ। ਜਿੰਨੇ ਪੈਸੇ ਤੇਰੇ ਤੋਂ ਲੈਣੇ ਆ ਓਨੇ ਪੈਸੇ ਮੇਰੇ ਕੋਰਟ 'ਚ ਲੱਗ ਜਾਣੇ, ਵਕੀਲਾਂ ਨੂੰ ਦੇਣੇ ਪੈ ਜਾਣੇ, ਪਰ ਮੈਂ ਲਾ ਰਿਹਾ। ਤੇ ਹੁਣ ਉਹ ਕੰਪਨਸੇਸ਼ਨ ਵੀ ਮੇਰੇ ਜਿਹੜੇ ਲੱਗੇ ਆ ਕੋਰਟ 'ਚ ਹੋਰਾਂ ਚੀਜ਼ਾਂ ਦੇ ਕੁੱਤਿਆਂ ਦੇ ਪੈਸੇ ਤੂੰ ਦੇਂਗਾ ਦੇਂਗਾ, ਜਿਹੜੇ ਕੋਰਟ 'ਚ ਲੱਗ ਰਹੇ ਤੂੰ ਉਹ ਵੀ ਦੇਂਗਾ। ਤੇਰਾ ਹਾਲੇ ਵਾਹ ਨਹੀਂ ਪਿਆ, ਮਿੱਟੀ ਦੇ ਮਾਧੋ, ਮਿੱਟੀ ਦੇ ਫੁੱਸ ਇੱਥੇ ਲਲਕਾਰ ਕੇ ਲੋਕਾਂ ਨੂੰ ਦੇ ਦੇਣੀ, ਚੱਡਿਆਂ 'ਚ ਪੂੰਛ ਦੇ ਲੈਣੀ ਆ, ਮਰਦਾਂ ਦਾ ਕੰਮ ਨਹੀਂ ਹੁੰਦਾ। ਅੱਜ ਮਰਦੀਆਂ ਤੂੰ ਜੱਦਾ ਅੰਮ੍ਰਿਤਪਾਲ ਦੇ ਖਿਲਾਫ ਲੜਿਆ, ਮੂੰਹ ਬੰਨ ਕੇ ਚੌਵੀ ਘੰਟੇ ਕਿਉਂ ਘੁੰਮਦਾ? ਠੀਕ ਹੈ, ਕਿਉਂ ਉੱਥੇ ਕਾਰ ਦੇ ਸ਼ੀਸ਼ੇ ਦੇ ਜਾਲੀ ਲਾਈ ਰੱਖਣਾ? ਜਦੋਂ ਮੈਂ ਤੈਨੂੰ ਕਿਹਾ ਤੈਨੂੰ ਵੀ ਮੈਂ ਤੇਰੇ ਨਾਲ ਬੈਠਿਆ ਇੱਕ ਦਿਨ, ਸਾਰੇ ਪੱਤਰਕਾਰ ਨਾਲ ਬੈਠੇ, ਮੈਂ ਕਿਹਾ ਬਾਈ ਇਹਨਾਂ ਡਰਦਾ ਕਿਉਂ ਆ, ਇਹ ਜਾਲੀ ਜੀ ਲਾਹ ਦੇ। ਨਹੀਂ ਨਹੀਂ ਕੋਈ ਮੈਨੂੰ ਦੇਖ ਲੂਗਾ ਦੇਖ ਲੂਗਾ, ਤੇ ਤੈਨੂੰ ਕਿ ਤੇਰੇ ਫੈਂਟਾਂ ਨਾ ਚਾੜ ਦੇ, ਤੇਰਾ ਹੁਣ ਚਾੜ ਦੇ।
ਤੈਨੂੰ ਉਸ ਦਿਨ ਕਿਹਾ ਕਿ ਕਿਹਦਾ ਭੋਗ ਪਿਆ ਸੀ, ਮੈਂ ਕਿਹਾ ਚੱਲ ਮੈਂ ਤੇਰੇ ਨਾਲ ਇਕੱਲਾ ਚੱਲਦਾ, ਤੈਨੂੰ ਕੋਈ ਹੱਥ ਪਾ ਕੇ ਤੇ ਦੇਖ ਲਾਂਗੇ। ਜਦ ਤੱਕ ਆਪਣਾ ਕੋਈ ਮਿੱਠਾ ਤਦ ਤੱਕ ਆਪਾਂ ਮਿੱਠੇ ਆ। ਜੇ ਰਾਜੇ ਕੌੜੇ ਪਣੇ ਤੇ ਆ ਗਿਆ ਤਾਂ ਇੱਥੇ ਵੀ ਸਾਡੇ ਤੋਂ ਵੀ ਕੋਈ ਹੋਰ ਨਹੀਂ ਹੈਗਾ ਕੌੜਾ, ਸਾਡਾ ਜ਼ਹਿਰ ਵੀ ਨਹੀਂ ਉਤਰਨਾ ਜੇ ਚੜ ਗਿਆ। ਤੇ ਜਿਹੜੀ ਕਹਿ ਦਈਏ ਨਾ ਕਿ ਕਹਿੰਦੇ ਤੇਰਾ ਜਿਹੜਾ ਤੇਰੇ ਵਰਗਾ YouTube ਤੇ ਬੈਠਾ ਬੜਕਾ ਮਾਰਦਾ, ਕਹਿੰਦਾ ਖੋਦਾ ਪਹਾੜ ਔਰ ਨਿਕਲੀ ਚੂਹੀਆ। ਚੂਹੀਆ ਵੀ ਕਿਹੜੀ ਜਿਹੜੀ ਮੂੰਹ ਤੇ ਮਾਸਕ ਪਾ ਕੇ ਰੱਖਦੀ ਆ। ਹੈਗਾ ਮਰਦ ਤਾਂ ਆ ਜਾ, ਮੂੰਹ ਤੇ ਛੱਡ ਤੂੰ ਮੂੰਹ ਤੇ ਯਾਰ, ਮੇਰੇ ਨਾਲ ਤੂੰ ਕੀ ਆ ਕੇ ਕਰਨਾ? ਕੋਰਟ ਚ ਆਣਾ, ਤੇਰੇ ਕੋਰਟ ਦਾ ਮੈਂ ਐਡਰੈਸ ਹੁਣ ਲੈ ਲੈਣਾ। ਤੂੰ ਮੂੰਹ ਬੰਨ ਕੇ ਘੁੰਮਣਾ ਛੱਡ ਦੇ, ਦੇਖਾਂ ਤੇਰੀ ਮਰਦਾਨਗੀ ਵੱਡੇ ਦੀ, ਤੇਰੀ YouTube ਤੇ ਬੈਠੇ ਦੀ ਬਕਵਾਸ ਮਾਰਨ ਦੀ। ਇਹ YouTube ਨਹੀਂ ਤੂੰ ਜ਼ਿਆਦਾ ਵੱਡਾ ਆ ਜਾਏਗਾ, YouTube ਤੇ ਭੌਂਕ ਕੇ ਵੱਡਾ ਬਣ ਜਾਏਗਾ ਦਲੇਰ। ਆ ਤੇਰੀ ਜੇ ਹੈਗੀ ਆ ਮੂੰਹ ਮਾਸਕ ਤਾਰ ਕੇ ਆ, ਦੇਖੀਏ ਤੇਰਾ ਹਿਸਾਬ ਕਿਤਾਬ। ਮੇਰੇ ਤਾਂ ਤੂੰ ਐਡਰੈਸ ਦੇ, ਜੇ ਨਹੀਂ ਦਿੰਦਾ ਤੈਨੂੰ ਲੱਗਦਾ ਕਿ ਤੂੰ ਅੰਦਰ ਐਡਰੈਸ ਨਹੀਂ ਲੱਭ ਸਕਦਾ ਤੂੰ ਐਡਰੈਸ। ਮੈਂ ਤੈਨੂੰ ਫੋਨ ਕਰ ਚੁੱਕਾ ਇੱਕ, ਦੂਜਾ, ਤੀਜਾ ਕਰ ਲੈਣਾ, ਫੋਨ ਚੱਕਣੇ ਤੂੰ ਬੰਦ ਕੀਤੇ ਆ, ਠੀਕ ਆ। ਤੇਰੇ ਪੱਤਰਕਾਰਾਂ ਨੂੰ ਤੂੰ ਜਵਾਬ ਨਹੀਂ ਦੇ ਰਿਹਾ, ਜਿਹੜੇ ਤੈਨੂੰ ਰਿਪੋਰਟਰ ਕਹਿੰਦੇ ਨਾ ਤੂੰ ਵਾਧਾ ਵਧਾ, ਤੂੰ ਪੈਸੇ ਦੇਣੇ ਆ ਤੇ ਅੱਜ ਵੀ ਦੇਂਗਾ, ਕੱਲ ਵੀ ਦੇਂਗਾ, ਕੋਰਟ 'ਚ ਬੇਇੱਜ਼ਤ ਹੋ ਕੇ ਵੀ ਦੇਂਗਾ ਲੋਕਾਂ ਦੇ ਅੱਗੇ, ਪਰ ਤੈਨੂੰ ਬੇਇੱਜ਼ਤੀ ਦਾ ਕੋਈ ਫਰਕ ਫਰਕ ਨਹੀਂ। ਤੇਰੇ ਵਰਗੇ ਤਾਂ ਉਹ ਬੰਦੇ ਆ ਜਿਹੜੇ ਬੇਸ਼ਰਮ ਕਹਿੰਦੇ ਨਾ, ਕਹਿੰਦੇ ਬੇਸ਼ਰਮਾ ਦਾਲ ਡੁੱਲ ਗਈ, ਕਹਿੰਦੇ ਇਸ ਤੇ ਭੁੰਜੇ ਡੋਲ ਡੋਲ ਕੇ ਖਾਂਦੇ ਆ, ਤੂੰ ਉਹਨਾਂ ਚੋਂ ਆ। ਭਗਤ ਸਿੰਘ ਦੁਆਬੀ ਨਾਮ ਨਹੀਂ ਬ੍ਰਾਂਡ ਆ, ਬ੍ਰਾਂਡ ਤੇਰਾ ਸਾਲਾ ਮੈਂ ਐਸਾ ਬ੍ਰਾਂਡ ਜੁੱਤੇ ਚ ਨਾ ਪਾਵਾਂ, ਫੁੱਦੂ ਬ੍ਰਾਂਡ ਇਹ। ਕਹਿੰਦਾ ਮੈਂ ਕੁਝ ਦੇਣ ਜੋਗਾ ਨਹੀਂ, ਮੇਰੇ ਤੇ ਕੰਪਲੇਂਟ ਕਰਾ ਦਿਓ। ਕੰਪਲੇਂਟ ਨਹੀਂ, ਤੇਰੇ ਤੇ ਕੋਰਟ ਕੇਸ ਹੋਇਆ। ਦਮ ਹੈਗਾ ਦਸ ਐਡਰੈਸ, ਨਹੀਂ ਤਾਂ ਮੈਂ ਇਨਾਮ ਰੱਖਦਾ। ਜੇ ਤੂੰ ਐਡਰੈਸ ਨਾ ਦਿੱਤਾ, ਮੈਂ ਦਸ ਹਜ਼ਾਰ ਰੁਪਏ ਉਹਨਾਂ ਲੋਕਾਂ ਨੂੰ ਦਊਂਗਾ, ਤੇਰੇ ਆਂਢੀ ਗੁਆਂਢੀ ਜਾਂ ਤੇਰੇ ਰਿਸ਼ਤੇਦਾਰ ਜਿਹੜੇ ਤੇਰੇ ਐਡਰੈਸ ਦੱਸਣਗੇ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਕੋਈ ਅਸੀਂ ਸਾਡੇ ਕੋਈ ਲੜਾਈ ਨਹੀਂ ਹੈ। ਇਹਨੇ ਸਾਡੇ ਨਾਲ ਫਰਾਡ ਕੀਤਾ, ਕੋਰਟ ਕੇਸ ਦਾ ਪਰਚਾ ਆਊਗਾ, ਉੱਥੇ ਦੀ ਅਰਦਲੀ ਆਊਗਾ, ਸੰਮਣ ਦੇ ਕੇ ਜਾਊਗਾ, ਇਹਨੂੰ ਬੁਲਾ ਕੇ ਜਾਊਗਾ, ਰਿਸੀਵ ਕਰਾਊਗਾ। ਉਦੋਂ ਬਾਅਦ ਸਾਰਾ ਕੁਝ ਇਹਨੂੰ ਕੋਰਟ ਰਾਹੀਂ ਦੇਖਾਂਗਾ। ਮੈਨੂੰ ਕੋਰਟ ਤੇ ਪੂਰਾ ਯਕੀਨ ਹੈਗਾ। ਇਹਨੂੰ ਲੱਗਦਾ ਮਜ਼ਾਕ ਕਿ ਲੋਕਾਂ ਨਾਲ ਠੱਗੀ ਮਾਰ ਲਈ, ਵੀ ਅੱਜ ਤੱਕ ਕਿਸੇ ਨੇ ਇੱਥੇ ਕੋਰਟ ਕੇਸ ਨਹੀਂ ਕੀਤਾ ਹੋਣਾ, ਕਿਸੇ ਨੇ ਮੈਨੂੰ ਮੁੜ ਕੇ ਜਵਾਬ ਨਹੀਂ ਦਿੱਤਾ ਹੋਣਾ, ਪਰ ਇੱਥੇ ਇਹਨੇ ਜਿਹੜਾ ਭਾਜੀ ਪਾਈ ਹੈ ਨਾ, ਇਹਨੂੰ ਪਤਾ ਚੱਲੇ ਕਿ ਭਾਜੀ ਪਾਈ ਦੀ ਕਿਵੇਂ ਆ। ਐਤਕੀ ਇਹਦੀ ਪੂੰਛਾਂ ਨਾ ਚਕਾਤੀਆਂ ਨਾ ਤਾਂ ਕਹੇਗਾ। ਜਿਹੜੇ ਇਹਨੇ ਚੱਡਿਆਂ ਦੀ ਪੂੰਛ ਦਿੱਤੀ ਹੈ ਨਾ, ਪੂੰਛ ਦੇਣ ਜੋਗਾ ਵੀ ਨਹੀਂ, ਡਾਬਰਮੈਨ ਬਣਾ ਦੇਣਾ ਸਰਕਾਰ ਨੇ ਤੈਨੂੰ ਕਿਹਾ ਵੀ ਇਹਦੀ ਪੂੰਛ ਹੀ ਕੱਟ ਦੋ। ਦੇਖ ਕੇ ਜਿੱਥੇ ਦਬਦਾ ਬੰਦਾ ਉੱਥੇ ਪੂੰਛ ਚੱਕ ਕੇ ਝਮਾ ਭੌਂਕਣ ਲੱਗ ਜਾਂਦਾ, ਤੇ ਜਿੱਥੇ ਦਿਖਿਆ ਕਿ ਹਾਂ ਵੀ ਬੰਦਾ ਸਾਹਮਣੇ ਆਇਆ ਤਗੜਾ, ਉੱਥੇ ਚੱਡਿਆਂ ਦੀ ਪੂੰਛ ਦੇ ਰਹੇ। ਕਿ ਇਹਦਾ ਨਾਮ ਇਹਨੇ ਰੱਖਿਆ ਭਗਤ ਸਿੰਘ ਦੁਆਬੀ, ਜਿੱਥੇ ਤੱਕ ਮੈਨੂੰ ਪਤਾ ਮੇਰੀ ਨੌਲੇਜ ਦੇ ਵਿੱਚ ਇਹਦਾ ਨਾਮ ਭਗਤ ਸਿੰਘ ਦੁਆਬੀ ਨਹੀਂ, ਇਹਨੇ ਵੈਸੇ ਝੂਠਾ ਨਾਮ ਰੱਖਿਆ ਹੋਇਆ। ਇਹਦਾ ਅਸਲੀ ਨਾਮ ਕਾਗਜ਼ਾਂ ਦੇ ਵਿੱਚ ਕੁਝ ਹੋਰ ਨਿਕਲੇਗਾ, ਇਹ ਤੁਸੀਂ ਚੈੱਕ ਕਰਕੇ ਦੇਖ ਲੈਣਾ। ਨਾ ਨਿਕਲੇ ਤਾਂ ਮੇਰਾ ਨਾਮ ਬਦਲ ਦੇਣਾ, ਸਿੱਧੀ ਜੀ ਗੱਲ ਆ। ਮੈਂ ਜਾਣਦਾ ਜਿਹੜਾ ਬਣਾ ਡਰਪੋਕ ਜਿਹਾ ਬੰਦਾ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਕਦੇ ਇੱਧਰ ਜਾ ਕੇ ਅੰਮ੍ਰਿਤਪਾਲ ਦੇ ਖਿਲਾਫ ਐਮਪੀ ਦੀ ਇਲੈਕਸ਼ਨ ਲੜ ਰਿਹਾ, ਔਰ ਕੁੱਤਾ ਤੈਨੂੰ ਜਾਣਦਾ ਨਹੀਂ। ਤੂੰ ਸਾਲਾ ਐਮਸੀ ਦੀ ਵੋਟਾਂ ਤੇ ਖੜਾ ਹੋਏ, ਤੇਰੀ ਐਮਸੀ ਦੀ ਜ਼ਮਾਨਤ ਤੇਰੀ ਜ਼ਬਤ ਹੋ ਜੇ, ਤੂੰ ਖੜ ਰਿਹਾ ਐਮਪੀ ਦੇ ਲਈ, ਤੈਨੂੰ ਜਾਣਦਾ ਕੌਣ ਹੈ? ਸਿਰਫ ਮਸ਼ਹੂਰੀ ਦੇ ਲਈ ਫੇਸਬੁੱਕ ਤੇ ਆ ਕੇ ਭੌਂਕ ਕੇ ਬੋਲ ਕੇ ਓਏ ਉਹ ਲੱਲਾ ਬੱਬਾ। ਉਹ ਫੇਸਬੁੱਕ ਤੇ ਤਾਂ ਬੈਠੇ ਕੁੱਤੇ ਵੀ ਭੌਂਕ ਲੈਂਦੇ ਆ, ਠੀਕ ਹੈ। ਪਤਾ ਸਾਹਮਣੇ ਉਹਦਾ ਪਤਾ, ਜਦੋਂ ਸਾਹਮਣੇ ਹਿੱਕ ਤੇ ਹਿੱਕ ਟਕਰਾਏ ਨਾ ਬੰਦੇ ਦੀ, ਪਤਾ ਉਦੋਂ ਚੱਲਦਾ। ਜੇ ਦਮ ਹੈਗਾ ਤਾਂ ਮੈਨੂੰ ਫੋਨ ਚੱਕ, ਮੈਨੂੰ ਆਪਣਾ ਐਡਰੈਸ ਦੇ। ਤੇਰੇ ਕੋਲ ਮੇਰਾ WhatsApp number ਹੈਗਾ, ਸੇਖੋਂ ਸਾਹਿਬ ਦਾ WhatsApp number ਹੈਗਾ, ਠੀਕ ਹੈ? ਉਹਨਾਂ ਦਾ ਕਿ- ਆਪਣੇ ਆਪਣੇ ਪੱਤਰਕਾਰਾਂ ਨੂੰ ਆਪਣਾ ਐਡਰੈਸ ਦੇ ਦੇ, ਜਿਹੜਾ ਲੁਕੋਈ ਫਿਰਦਾ ਕਿ ਕਿੱਥੇ ਰਹਿਣਾ, ਤੈਨੂੰ ਕੀ ਲੱਗਦਾ ਤੇਰਾ ਪਤਾ ਨਹੀਂ ਚੱਲੂ? ਅੱਜ ਤੇਰੇ ਸਿਰ ਤੇ ਮੈਂ ਦਸ ਜਾਂ ਵੀਹ ਹਜ਼ਾਰ ਦਾ ਇਨਾਮ ਰੱਖ ਲਾਂਗੇ, ਤੇਰਾ ਐਡਰੈਸ ਦਿਓ, ਤੇਰੇ ਗੁਆਂਢੀ, ਤੇਰੇ ਰਿਸ਼ਤੇਦਾਰ ਤੱਕ ਤੇਰਾ ਐਡਰੈਸ ਦੇਣਗੇ। ਗਲਤ ਫਹਿਮੀ ਚ ਤੁਰਿਆ ਫਿਰਦਾ ਰਾਜੇ, ਕਿਹੜੀ ਦੁਨੀਆ 'ਚ ਫਿਰਦਾ, ਪੰਗੇ ਜਿਹੜੇ ਤੂੰ ਲੈ ਰਿਹਾ, ਤੈਨੂੰ ਇਹ ਨਹੀਂ ਪਤਾ ਤੂੰ ਕਿੱਥੇ ਜੱਪ ਕਿੱਥੇ ਪਾ ਰਿਹਾ। ਤੂੰ ਮਖਿਆਲਾਂ ਛੱਤੇ ਨੂੰ ਹੱਥ ਲਾ ਲਿਆ ਤੇ ਦੇਖ ਜਾ ਸਵਾਦ ਫਿਰ ਹੁਣ ਤੈਨੂੰ ਕਿਵੇਂ ਦਾ ਆਉਂਦਾ ਹੈਗਾ। ਕੇਸ ਗਿਲ ਨਹੀਂ, ਫਰਾਡ, ਫੋਰਜਰੀ, ਹਰਾਸਮੈਂਟ ਤੇ ਕੰਪਨਸੇਸ਼ਨ। ਤੇਰਾ ਜੇ ਕਹਿ ਦਈਏ ਨਾ ਕਿ ਪੈਸੇ ਤੂੰ ਦੇਂਗਾ ਦੇਂਗਾ, ਕੋਰਟ ਮੇਰੇ ਜਿਹੜੇ ਕੋਰਟ 'ਚ ਲੱਗ ਰਿਹਾ, ਹੁਣ ਮੈਂ ਆਪਣੇ ਪੱਲੇ ਤੋਂ ਵਕੀਲਾਂ ਨੂੰ ਦੇ ਰਿਹਾ। ਉਹ ਤਾਂ ਜਦੋਂ ਤੇਰੇ ਤੋਂ ਕੋਰਟ ਤੈਨੂੰ ਅਹ, ਲਏਗੀ ਕੰਪਨਸੇਸ਼ਨ, ਉਹ ਅਲੱਗ ਗੱਲ ਆ, ਪਰ ਜਦ ਤੱਕ ਮੈਂ ਤੈਨੂੰ ਛੱਡ ਇੱਥੇ ਸੈਸ਼ਨ ਕੋਰਟ ਛੱਡ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਤੇਰੇ ਮੈਂ ਘੀਸਿਆਂ ਨਾਲ ਲਵਾਤੀਆਂ ਨਾ, ਤਾਂ ਕਹਿ ਦੀ ਕਿ ਪੰਗਾ ਤੈਨੂੰ ਵੀ ਪਤਾ ਚੱਲਿਆ ਤੂੰ ਲਿੱਤਾ ਕਿਹਦੇ ਨਾਲ ਆ। ਕਿਉਂਕਿ ਮੈਂ ਤੇਰੇ ਨਾਲ ਉਹ ਆਪਣਾ ਉਹ ਕੰਮ ਨਹੀਂ ਕਿ ਲੜਦੇ ਫਿਰੀਏ, ਉਹ ਕਰੀਏ, ਅਸੀਂ ਇਹ ਜ਼ਿੰਦਗੀ 'ਚ ਬਹੁਤ ਦੇਖ ਲਿਆ ਹੋਇਆ। ਤੈਨੂੰ ਹੁਣ ਆਪਾਂ ਆਪਾਂ ਕਾਨੂੰਨ ਤੇ ਯਕੀਨ ਆ, ਆਪਾਂ ਹੁਣ ਤੈਨੂੰ ਕਾਨੂੰਨੀ ਰਾਹ ਤੇ ਤੈਨੂੰ ਦਿਖਾਵਾਂਗੇ।
ਨਹੀਂ, ਨਾਲੇ ਅਸਲ ਪਿੱਛੇ ਨਹੀਂ ਹਟਣਾ।
ਤੇ ਇਸ ਵਾਰ ਨਾ ਨਾ ਤਾਂ ਪਿੱਛੇ ਹਟੀਏ, ਨਾ ਪਿੱਛੇ ਹਟਾਂਗੇ, ਤੇ ਨਾ ਮੈਨੂੰ ਕੱਲ ਨੂੰ ਇਹ ਮੈਂ ਕਹਾਂ, ਇਹ ਮੈਂ ਵੀਡੀਓ ਬਣਾ ਰਿਹਾ, ਇਹ ਡੰਕੇ ਦੀ ਚੋਟ ਤੇ ਬਣਾ ਰਿਹਾ, ਕੱਲ ਨੂੰ ਇਹ ਨਹੀਂ ਹੋਊਗਾ ਕਿ ਮੈਂ ਕਹਿ ਦਾਂ ਕਿ ਵੀ ਮੋਂਟੂ ਕਹਿ ਦੇ, ਮੋਂਟੂ ਢਿੱਲੋਂ, ਢਿੱਲੋਂ ਨਹੀਂ ਮਤਲਬ ਮਨਦੀਪ ਸਿੰਘ ਕਹਿ ਦੇ ਕਿ ਜੀ ਸਾਡਾ ਸਮਝੌਤਾ ਹੋ ਗਿਆ ਜੀ, ਗਲਤਫਹਿਮੀ ਹੋ ਗਈ ਸੀ। ਇਹ ਵੀਡੀਓ ਕਦੇ ਨਹੀਂ ਪਊਗੀ। ਜੋ ਵੀ ਆ ਹੁਣ ਤੂੰ ਕਹਿੰਦਾ ਨਾ ਕੋ- ਮੇਰੇ ਤੇ ਕੰਪਲੇਂਟ ਲਿਖਾ, ਹੁਣ ਕੰਪਲੇਂਟ ਨਹੀਂ, ਕੋਰਟ ਕੇਸ ਚੱਕਰ ਆ ਜੇ। ਆਹ ਦੇਖ ਤੈਨੂੰ ਤਰੀਕਾ ਤੇ ਮੈਂ ਦਿਖਾਣਾ ਨਜ਼ਾਰੇ, ਤੇ ਉਦੋਂ ਬਾਅਦ ਤੈਨੂੰ ਕਿਵੇਂ ਭਰਨਾ ਪੈਂਦਾ। ਤੈਨੂੰ ਅ- ਆਪਣਾ ਘਰ ਦਾ ਰਸਤਾ ਦੇ ਦੇਖ, ਸੰਭਣ ਕਿਵੇਂ ਆਉਂਦੇ ਤੈਨੂੰ। ਉਸ ਤੋਂ ਬਾਅਦ ਤੇਰੇ ਮੈਂ ਬਣਾਵਾਂ। ਤੈਨੂੰ ਅੱਜ ਤੱਕ ਸਾਲੇ ਮਿਲੇ ਹੋਣੇ ਦੱਲੇ ਜਾਂ ਦਲਾਲ, ਤੇਰੇ ਤੋਂ ਦੱਬ ਜਾਂਦੇ ਹੋਣੇ ਜਿਹੜੇ ਤੇਰੇ ਵੀਡੀਓ ਸੁਣ ਕੇ ਪਤਾ ਨਹੀਂ ਭਗਤ ਸਿੰਘ ਦੁਆਬੀ ਬੜੀ ਵੱਡੀ ਤੋਪ ਆ, ਹੋਰ ਆ, ਇਹ ਫੋਕੀ ਤੋਪ ਆ। ਹਾਂ, ਨਾਮ ਰੱਖੀ ਬੈਠਿਆ, ਸ਼ਕਲ ਤੇਰੀ, ਮੂੰਹ ਤੇ ਸਾਲਾ ਮਾਸਕ ਪਾ ਕੇ ਆ ਜਾਂਦਾ ਹੈਗਾ, ਫੇਕ ਨਾਮ ਰੱਖਿਆ ਹੋਇਆ ਹੈਗਾ। ਤੂੰ ਅਸਲੀ ਨਾਮ ਦੱਸ ਨਾ ਤੇਰਾ ਕਿੱਥੇ ਆ, ਰਹਿਣਾ ਕਿੱਥੇ ਆ, ਉਹ ਦੱਸ ਘੱਟੋ ਘੱਟ ਹੁਣ ਪਤਾ ਚੱਲੇ। ਮੈਂ ਤੇਰੇ ਤੋਂ ਡੇਢ ਲੱਖ ਰੁਪਏ ਦੇ ਖਰੀਦਿਆ ਕੁੱਤੇ, ਤੂੰ ਮੈਨੂੰ ਕੋਈ ਰਸੀਦ ਦਿੱਤੀ? ਨਹੀਂ ਦਿੱਤੀ। ਲੋਕ ਲੋਕਾਂ ਨੂੰ ਹੋਰ ਵੇਚਦਾ, ਹੋਰ ਰਸੀਦ ਦਿੱਤੀ? ਨਹੀਂ ਦਿੱਤੀ। ਤੂੰ ਸਰਕਾਰ ਨਾਲ ਫਰਾਡ ਕਰ ਰਿਹਾ, ਟੈਕਸ ਮਾਰ ਰਿਹਾ ਉਹਨਾਂ ਦਾ, ਜਿਹੜੇ ਟੈਕਸ ਭਰਨਾ, ਜੇ ਕਮਾਈ ਕਰ ਰਿਹਾ ਉਸਦਾ ਉਹਨਾਂ ਹਿੱਸਾ ਤੂੰ ਟੈਕਸ ਸਰਕਾਰ ਨੂੰ ਭਰੇਗਾ। ਮੇਰੀ ਤਾਂ ਵਾਈਟ ਮਨੀ ਹੈ, ਮੈਂ ਤਾਂ ਸਾਫ ਸੁਥਰੇ ਪੈਸੇ ਦਿੱਤੇ, ਟੈਕਸ ਭਰ ਕੇ ਦਊਂਗਾ ਜਿਹੜੀ ਵੀ ਚੀਜ਼ ਆ, ਠੀਕ ਹੈ ਨਾ? ਪਰ ਤੂੰ ਜਿਹੜੇ ਵੇਚ ਰਿਹਾ, ਬਿਨਾਂ ਰਸੀਦ ਦੇ ਵੇਚ ਰਿਹਾ, ਹੋਰ ਕਰ ਰਿਹਾ, ਉਹਦੇ ਪੈਸੇ ਕੌਣ ਦਊਗਾ ਸਰਕਾਰ ਨੂੰ? ਠੀਕ ਹੈ ਜੀ। ਬਾਕੀ ਪੱਤਰਕਾਰਾਂ ਨੂੰ ਬੇਨਤੀ ਆ, ਇਹ ਬਲੈਕ ਬਲੈਕਮੇਲਿੰਗ ਵਾਲੀ ਗੱਲ ਸੁਣ ਲੈਣਾ ਇਹਦੀ ਜਿਹੜੀ ਹੈਗੀ ਆ ਕਿ ਬਲੈਕਮੇਲਿੰਗ ਕਰ ਰਿਹਾ, ਕਿ ਸਾਰੇ ਪੱਤਰਕਾਰ ਇਦਾਂ ਕਰਦੇ ਆ? ਨਹੀਂ ਕਰਦੇ ਨਾ ਸਾਰੇ। ਆਪਣੇ ਕੰਨੀ ਤੋਂ ਹਰ ਬੰਦਾ ਇਮਾਨਦਾਰੀ ਦੀ ਪੱਤਰਕਾਰਿਤਾ ਕਰਦਾ ਹੈਗਾ, ਪਰ ਜਿਹੜਾ ਬੰਦਾ ਕੋਈ ਇਹਦੇ ਨਾਲ ਖੜੇ ਹੋਣ ਦੀ ਸੋਚੇ, ਉਹ ਇੱਕ ਵਾਰੀ ਇਹ ਰਿਕਾਰਡਿੰਗ ਜ਼ਰੂਰ ਸੁਣ ਲਏ ਇਹਦੀ, ਜਿਸ 'ਚ ਕਹਿ ਰਿਹਾ ਕਿ ਜੀ ਹਾਂ ਜੀ ਇੱਕ ਦੋ ਲੱਖ ਰੁਪਏ ਦਾ ਇੱਕ ਰਾਤ 'ਚ ਇੱਕ ਵੀਡੀਓ ਬਣਾ ਕੇ ਕਮਾ ਲਾਂਗੇ। ਕਿਹੜੇ ਵੀਡੀਓ ਬਣਾਉਂਦੇ ਹੋ ਸਾਨੂੰ ਵੀ ਦੱਸ ਦਿਓ, ਅਸੀਂ ਵੀ ਚੈਨਲ ਬਣਾ ਰਹੇ ਹਾਂ, ਬਸ ਪੋਰਨ ਵੀਡੀਓ ਅਸੀਂ ਨਹੀਂ ਬਣਾ ਸਕਦੇ, ਨਾ ਅਸੀਂ ਬਲੈਕਮੇਲ ਕਰ ਸਕਦੇ। ਉਸ ਦੇ ਇਲਾਵਾ ਕਿਹੜਾ ਵੀਡੀਓ ਬਣਾਉਂਦੇ ਹੋ ਦੱਸ ਦਿਓ ਸਾਨੂੰ, ਜਿਹਦੇ ਵਿੱਚ ਇੱਕ ਦੋ ਲੱਖ ਰੁਪਏ ਇੱਕ ਰਾਤ ਚ ਕਮਾ ਲੈਂਦੇ ਹੋ।
ਇਹਦਾ ਉਹ ਡਰਪੋਕ ਬੰਦਾ ਜਦ ਦਾ ਅੰਮ੍ਰਿਤਪਾਲ ਦੇ ਖਿਲਾਫ ਲੜਿਆ, ਦੂਜੀ ਵਾਰੀ ਇਹ ਕਦੇ ਮੂੰਹ ਨਹੀਂ ਇਹਨੇ ਖੋਲਿਆ ਹੈਗਾ ਆਪਣਾ ਵੀ ਮੂੰਹ ਢਕੇ ਬਗੈਰ ਬਾਹਰ ਨਿਕਲਿਆ ਏ ਕਿ ਕਿਤੇ ਕੋਈ ਇਹਨੂੰ ਥਪੇੜ ਨਾ ਦੇ, ਹੋਰ ਨਾ ਕਰਦੇ। ਜੇ ਐਡਾ ਹੀ ਡਰ ਲੱਗਦਾ ਤਾਂ ਕਹਿੰਦੇ ਫਿਰ ਉਹ ਨਹੀਂ ਪਾਈਦਾ ਹੁੰਦਾ ਵੀ ਕਹਿੰਦੇ ਕਿ ਜਾਤ ਦੀ ਛਤੀ ਜਾਤ ਦੀ ਕੋੜ ਗਿੱਲੀ ਤੇ ਸ਼ਤੀਰੀਆਂ ਨੂੰ ਜੱਫੇ, ਉਹ ਨਹੀਂ ਕਰੀਦਾ ਹੁੰਦਾ। ਨਹੀਂ, ਉਹ ਤਾਂ ਮੈਂ ਜੇ ਆਇਆ ਆਪਣੀ ਆਈ ਤੇ ਨਾ ਇੰਨਾ ਕੁ ਤਾਂ ਲੱਭ ਲਾਂਗਾ ਕਿ ਨਿਊ ਚੰਡੀਗੜ੍ਹ ਨਵੇਂ ਗਰਾਊਂਡ ਕੰਨੀ ਰਹਿਣਾ ਤੇ ਉਹ ਤਾਂ ਲੱਭ ਹੀ ਲਾਂਗੇ। ਤੇਰੇ ਆਂਢੀ ਗੁਆਂਢੀ ਉਹ ਦੱਸ ਦੇਣਗੇ ਜੇ ਦਸ ਵੀਹ ਹਜ਼ਾਰ ਦਾ ਇਨਾਮ, ਜਦੋਂ ਪਤਾ ਹੈ ਕਿ ਨਾ ਤਾਂ ਅਸੀਂ ਕੋਈ ਲੜਾਈ ਕਰਨੀ ਹੈ ਨਾ ਹੋਰ ਕਰਨਾ, ਠੀਕ ਹੈ। ਸਾਡੇ ਤਾਂ ਕੋਰਟ ਦਾ ਨੋਟਿਸ ਸੰਮਨ ਭੇਜਣਾ, ਅਰਜ਼ ਲਈ ਆਊਗਾ, ਕੋਰਟ ਦਾ ਸੰਮਨ ਰਿਸੀਵ ਕਰਾਣਾ, ਕਿਉਂਕਿ ਕੋਰਟ ਕੇਸ ਪਾਤਾ ਹੋਇਆ, ਬਸ ਤੇਰਾ ਐਡਰੈਸ ਨਹੀਂ ਲੱਭ ਰਿਹਾ, ਐਡਰੈਸ ਵੀ ਤੇਰਾ ਮਿਲ ਜੂ। ਬੜਕ ਤਾਂ ਤੂੰ ਮਾਰ ਲਈ, ਫਿਰ ਬੜਕ ਮਾਰਨ ਤੋਂ ਬਾਅਦ ਚੱਡਿਆਂ 'ਚ ਪੂੰਛ ਨਹੀਂ ਦੇਈਦੀ ਹੁੰਦੀ, ਉਹ ਮਰਦਾਂ ਦਾ ਕੰਮ ਨਹੀਂ ਹੁੰਦਾ। ਉਹ ਜਨ ਜਨਖੇ ਵੀ ਤੇਰੇ ਤੋਂ ਤਗੜੇ ਹੁੰਦੇ, ਤਾੜੀ ਮਾਰ ਕੇ ਜੇ ਆਪਣੀ ਆਈ ਤੇ ਆ ਜਾਣ ਉਹ ਬੜੇ ਗੁੱਸੇ ਵਾਲੇ ਹੁੰਦੇ, ਆਕੜ ਵਾਲੇ। ਜਨਖੇ ਵੀ ਤੇਰੇ ਤੋਂ ਜ਼ਿਆਦਾ ਇੱਜ਼ਤ ਰੱਖਦੇ ਆ ਜਾਂ ਅਣਖ ਰੱਖਦੇ ਆ। ਹਾਂ, ਉਹ ਵੀ ਮੰਗ ਕੇ ਪੈਸੇ ਲੈ ਲੈਂਦੇ, ਤੇਰੇ ਵਾਂਗੂ ਬੇਈਮਾਨੀ ਜਾਂ ਫਰਾਡਗਿਰੀ ਨਹੀਂ ਕਰਦੇ।
ਸਮਾਪਤੀ।
ਇਹ ਤਾਂ ਰਿਪੋਰਟਰ ਵੀ ਨਹੀਂ ਹੈਗਾ, ਇਹਦੀ ਕੱਲੀ ਕੱਲੀ ਰਿਕਾਰਡਿੰਗ ਮੇਰੇ ਕੋਲ ਪਈ ਹੈ, ਸਾਰੀਆਂ ਲਾ ਦਾਂਗਾ ਕੱਲੀ ਕੱਲੀ ਰਿਕਾਰਡਿੰਗ। ਜੇ ਇਹ ਭੁਲੇਖੇ ਜਾ ਕੇ ਮੈਂ WhatsApp ਕਾਲ ਕੀਤੀ ਹੈ ਤੇ ਮੇਰੇ ਕੋਲ ਰਿਕਾਰਡ ਨਹੀਂ ਹੈਗਾ, ਕੱਢ ਕੇ ਦਿਖਾਵਾਂ, ਹੁਣ ਵੀ ਪਈਆਂ, ਮੈਂ ਸਾਰੀਆਂ ਲਾ ਦਾਂਗਾ ਕੋਰਟ ਦੇ ਵਿੱਚ। ਤੇ ਇੱਕ ਪੂਰੀ ਵੀਡੀਓ ਬਣਾ ਕੇ ਜਿਹਦੀ ਮੈਂ ਚਲਾਉਣ ਲੱਗਾ ਨਾ, ਪੂਰੇ ਐਪੀਸੋਡ ਬਣ ਜਾਣਗੇ ਇਹਦੇ ਤੇ ਭਗਤ ਸਿੰਘ ਦੁਆਬੀ ਦੇ। ਹਾਂ, ਇਹ ਬਲੈਕਮੇਲਿੰਗ ਵਾਲੀ ਤਾਂ ਮੈਂ ਤੁਹਾਡੇ ਇੱਕ ਮਿੰਟ ਦਾ, ਡੇਢ ਮਿੰਟ ਦਾ ਕਲਿੱਪ ਬਲੈਕਮੇਲਿੰਗ ਵਾਲਾ ਸੁਣਾਈ ਦਾਂਗਾ। ਤੇ ਉਸ ਚੋਂ ਸ਼ੁਰੂ ਤੋਂ ਕਿਵੇਂ ਬੋਲਿਆ ਹੋਇਆ ਇਹ ਕਿ ਨਹੀਂ ਜੀ ਤੁਸੀਂ ਮੈਨੂੰ ਫਰਾਡ ਕਹਿ ਰਹੇ ਹੋ, ਇਦਾਂ ਕਹਿ ਰਹੇ ਹੋ, ਉਦਾਂ ਕਹਿ ਰਹੇ ਹੋ, ਮੈਂ ਤਾਂ ਕੀਤੀ ਨਹੀਂ, ਤੇ ਸਾਰੀ ਚੀਜ਼ਾਂ ਸੁਣਾ ਦਾਂਗਾ। ਜਦ ਕਿ ਇਹਨੇ ਆਪ ਕੁੱਤਾ ਕੁੱਤੀ ਕਾਣੀ ਕੀਤੀ, ਉਸ ਤੋਂ ਬਾਅਦ ਲਿੱਤੀ, ਇਹਨੂੰ ਕਹਿ ਰਿਹਾ ਕਿ ਹੋਰ ਨਹੀਂ ਤਾਂ ਤੂੰ ਮੈਨੂੰ ਡਬਲ ਕੋਟ ਦੀ ਕੁੱਤੀ ਦੇ ਦੇ, ਤੂੰ ਉਹ ਨਹੀਂ ਦੇ ਸਕਦਾ ਤਾਂ ਇਹ ਜਿਹੜੀ ਸਿੰਗਲ ਕੋਟ ਦੀ ਕੁੱਤੀ ਦਿੱਤੀ ਹੈ ਵਾਪਸ ਕਰਕੇ ਡਬਲ ਕੋਟ ਦੀ ਦੇ, ਜਾਂ ਫਿਰ ਉਹੀ ਕੁੱਤੀ ਡਬਲ ਕੋਟ ਦੀ ਆ ਉਹ ਵਾਪਸ ਦੇ ਦੇ। ਜੇ ਨਹੀਂ ਦੇ ਸਕਦਾ ਤਾਂ ਵੀ ਆ ਜਾ ਰਾਜੇ ਕੋਰਟ ਕੇਸ, ਤੈਨੂੰ ਕੋਰਟ ਕੋਰਟ ਤੈਨੂੰ ਪਹਿਲਾਂ ਤਾਂ ਨਾ YouTube ਦੇ ਚੈਨਲ ਤੇ ਰਿਪੋਰਟਿੰਗ ਖੇਡਣ ਦਾ ਸ਼ੌਂਕ ਸੀਗਾ ਕਿ ਆ ਵੀਡੀਓ ਵੀਡੀਓ ਖੇਡਣੀ ਆ, ਆ ਇੱਥੇ ਕੋਰਟ ਕੇਸ ਖੇਡੀ ਆ ਆਪਾਂ। ਘਰ ਵਾਲੀ ਦੀ ਤੈਨੂੰ ਬੁੱਕਤ ਨਹੀਂ ਚੱਕੀ ਹੋਈ ਸੁੱਕੀ ਡਾਂਗ ਨਾਲ ਤੇ ਸ਼ਰਮ ਤੂੰ ਲਾਈ ਹੋਈ ਆ। ਕੋਈ ਨਹੀਂ, ਤੇਰੀਆਂ ਮੈਂ ਉਹ ਵੀ ਕਰ ਲਾਂਗੇ, ਠੀਕ ਆ ਨਾ। ਕੋਈ ਵੀ ਸਬੂਤ ਇਕੱਠਾ ਕਰਨਾ ਬਹੁਤ ਔਖੀ ਗੱਲ ਨਹੀਂ, ਤੇਰੇ ਸਾਰੇ ਸਬੂਤ ਤੇਰੀ ਆਪ ਦੇ ਆਪਣੇ ਮੂੰਹ ਤੋਂ ਬੋਲੇਗੀ ਤੇਰੀ ਡਾਂਗ।
ਰਾਤੀ ਬਾਰਾਂ ਵਜੇ ਤੱਕ ਨਾਲ ਤੁਰੀ ਫਿਰਦੀ ਹੈ।
ਕਿੰਨੇ ਲੋਕਾਂ ਨੂੰ ਇਹਨੇ ਅੱਜ ਤੱਕ ਕੁੱਤੇ ਵੇਚੇ ਨੇ ਤੇ ਕਿੰਨੇ ਲੋਕਾਂ ਨੂੰ ਇਹਨੇ ਅੱਜ ਤੱਕ ਰਸੀਦਾਂ ਦਿੱਤੀਆਂ, ਉਹ ਲੋਕ ਵੀ ਸਾਹਮਣੇ ਆ ਕੇ ਦੱਸਣ ਕਿ ਸਾਨੂੰ ਕੁੱਤੇ ਵੇਚੇ ਆ ਤੇ ਰਸੀਦ ਦਿੱਤੀ ਹੈ ਕਿ ਨਹੀਂ। ਨਹੀਂ ਆਪਣਾ ਐਡਰੈਸ ਦੱਸ ਮਾਂ ਦੇ ਪੁੱਤਾ ਤੇ ਚੱਕ ਸੰਮਨ ਰਿਸੀਵ ਕਰ। ਹਾਂ, ਕੇਸ ਹਾਰਨ ਤੋਂ ਬਾਅਦ, ਠੀਕ ਹੈ, ਆਪਣੀ ਕੁੱਤੇ ਖਾਣੀ ਕਰਾਉਣ ਤੋਂ ਬਾਅਦ ਮੇਰੇ ਪੈਸੇ ਤਾਂ ਤੂੰ ਦੇਂਗਾ ਦੇਂਗਾ, ਮੇਰੇ ਵਕੀਲ ਤੱਕ ਦੇ ਪੈਸੇ ਤੂੰ ਦੇਂਗਾ। ਲਿਖਵਾ ਲਾ, ਲਿਖ ਲੈ, ਕੋਰੇ ਕਾਗਜ਼ ਤੇ ਸਾਈਨ ਕਰ ਲਾ, ਜੋ ਬੋਲ ਰਿਹਾ ਨਾ ਇਹੀ ਤੇਰੇ ਨਾਲ ਹੋਣੀ ਹੈ ਤੇ ਇਹੀ ਤੇਰੀ ਔਕਾਤ ਆ।
ਤੇਰੀ ਕੱਲੀ ਕੱਲੀ ਰਿਕਾਰਡਿੰਗ ਆ। ਹਾਂ, ਹੁਣ ਆਏਗਾ ਨਾ ਸ਼ੌਂਕ ਹੋਏ ਕੋਈ ਪਾਈ ਕਲਿੱਪ ਤੇ ਉਸ ਦੇ ਵਿੱਚ ਆਪਣਾ ਐਡਰੈਸ ਦੱਸ ਦੀ, ਫੋਨ ਨੰਬਰ ਤੇ ਤੇਰੇ ਸਾਰੇ ਆ। ਹੁਣ ਤੇਰੇ ਕਲਿੱਪ ਬੰਦ ਕਰ ਦਿਓ, ਇੱਕ ਵਾਰੀ ਫੇਰ ਤੇਰਾ ਨੰਬਰ ਮਿਲਾ ਲੈਣਾ, ਦੋਨੋਂ ਨੰਬਰ ਤੇ ਕਿਹੜਾ ਦੇਖ ਲੈਣਾ। ਫੋਨ ਤੂੰ ਨਹੀਂ ਚੱਕਦਾ, ਤੈਨੂੰ ਹੈ ਕਿ ਮੇਰਾ ਐਡਰੈਸ ਨਹੀਂ ਪਤਾ, ਮੇਰਾ ਨਾਮ ਅਸਲੀ ਨਹੀਂ ਹੈਗਾ। ਤੇਰੀ ਸ਼ਕਲ ਤਾਂ ਅਸਲੀ ਆ ਨਾ, ਆ ਰਹੀ ਹੈ ਇਹਦੀ ਸ਼ਕਲ। ਇਹਦੀ ਸ਼ਕਲ ਵੀ ਦੇਖ ਲਓ ਕਿਹੜਾ ਹੈਗਾ ਭਗਤ ਸਿੰਘ ਦੁਆਬੀ। ਆਪਣੇ ਆਪ ਨੂੰ ਜਿਹੜਾ ਝੂਠਾ ਨਾਮ ਰੱਖ ਕੇ ਭਗਤ ਸਿੰਘ ਦੁਆਬੀ ਬਣੀ ਫਿਰਦਾ, ਇਹ ਸ਼ਕਲ ਹੈ ਇਹਦੀ, ਜਿਹਨੂੰ ਇਹ ਘੁੰਡ ਪਾ ਕੇ ਲੁਕੋ ਕੇ ਰੱਖਦਾ ਮਾਸਕ ਤੇ, ਕੋਈ ਇਹਨੂੰ ਦੇਖ ਨਾ ਲਏ। ਹਾਂ ਚੂਹੀਆ ਜੀ, ਮੈਂ ਇੱਥੇ ਵਰਡ ਨਿਕਲਣਾ ਸੀਗਾ ਕਿ ਹਾਂ ਤੇ ਉਹ ਧਾਰਮਿਕ ਹੋ ਜਾਊਗਾ ਇਸ਼ੂ, ਰਹਿਣ ਦੇ, ਇਸ ਕਰਕੇ ਨਹੀਂ ਮੈਂ ਬੋਲਿਆ। ਲੋਕਾਂ ਨੂੰ ਅਪੀਲ ਹੈ ਕਿ ਕੋਈ ਵੀ ਬੰਦਾ ਮਿਹਰਬਾਨੀ ਕਰਕੇ ਵੀਰੇ ਸਿੱਧਾ ਜਾ ਕੇ ਫਾਰਮ ਹਾਊਸਾਂ ਦੇ ਕੁੱਤੇ ਜਾ ਕੇ ਦੇਖੋ, ਉਹਨਾਂ ਦੇ ਮਾਪੇ ਦੇਖੋ, ਉਹਨਾਂ ਦੇ ਬੱਚੇ ਡਾਇਰੈਕਟ ਮਾਲਕਾਂ ਤੋਂ ਖਰੀਦੋ, ਬਹੁਤ ਸਸਤੇ ਪੈਣਗੇ। ਐਸੇ ਦਲਾਲਾਂ ਦੇ, ਏਜੰਟਾਂ ਦੇ ਥਰੂ ਨਾ ਖਰੀਦੋ। ਇਹ ਇੱਕ ਗਲਤ ਬਰੀਡ ਦਿੰਦੇ ਆ, ਗਲਤ ਨਸਲ ਦਿੰਦੇ ਆ ਤੇ ਉਸ ਦਾ ਦੁੱਗਣੀ ਕੀਮਤ ਲਾਉਂਦੇ ਆ। ਮਤਲਬ ਉਸ ਤੋਂ ਬਾਅਦ ਫਿਰ ਕਹਿ ਦਿੰਦੇ ਆ ਬਾਅਦ ਚ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਪਿਆਰ ਨਾਲ ਕਰ ਰਹੇ ਹਾਂ, ਤੁਹਾਡੇ ਵਾਲੇ ਚ ਤਾਂ ਅਸੀਂ ਕੋਈ ਕਮਿਸ਼ਨ ਖਾਧੀ ਨਹੀਂ, ਜਦ ਕਿ ਅੱਧ ਤੋਂ ਵੱਧ ਤਾਂ ਖਾ ਚੁੱਕੇ ਹੁੰਦੇ ਆ। ਹੁਣ ਸਿੰਗਲ ਕੋਟ ਦਾ ਕੁੱਤਾ ਵੱਧ ਤੋਂ ਵੱਧ ਮੈਂ ਹੁਣ ਪੰਜਾਹ ਹਜ਼ਾਰ ਦਾ ਡਬਲ ਕੋਟ ਦਾ ਦਿੱਤਾ, ਜਿਹੜਾ ਤੁਹਾਨੂੰ ਦਿਖਾ ਰਿਹਾ ਸਾਈਡ ਤੇ, ਤੇ ਤੁਹਾਨੂੰ ਵੱਡਾ ਕੁੱਤਾ ਦਿਖੇ, ਤੇ ਇਹ ਡਬਲ ਕੁੱਤਾ ਪੰਜਾਹ ਹਜ਼ਾਰ ਦਾ ਖਰੀਦੀ ਹੈ ਕੁੱਤੀ, ਤਾਂ ਇਹ ਸਿੰਗਲ ਕੋਟ ਦੀ ਕੁੱਤੀ ਕਿੰਨੇ ਦੀ ਹੋਊਗੀ? ਪੱਚੀ ਤੀਹ ਜਾਂ ਪੈਂਤੀ ਹਜ਼ਾਰ ਤੋਂ ਉੱਪਰ ਦੀ ਕੁੱਤੀ ਨਹੀਂ ਹੈ ਇਹ, ਜਿਹੜੀ ਇਹਨੇ ਮੈਨੂੰ ਸੱਤਰ ਹਜ਼ਾਰ ਦੀ ਦੇ ਕੇ ਜਾ ਰਿਹਾ ਇਹ। ਠੀਕ ਹੈ ਜੀ। ਤੇ ਜਿਹੜਾ ਕਹਿ ਦਈਏ ਕਿ ਉੱਪਰੋਂ ਹਾਲੇ ਕਾਲੇ ਵਾਲੀ ਜਰਮਨ ਸ਼ੈਪਰਡ ਦੇ ਪੈਸੇ ਨਹੀਂ ਦੇ ਰਿਹਾ, ਹੁਣ ਕਹਿੰਦਾ ਜੀ ਕਾਲੇ ਵਾਲੀ ਇੱਕ ਲੱਖ ਦੀ ਮਿਲੇਗੀ। ਠੀਕ ਹੈ, ਚਾਲੀ ਹਜ਼ਾਰ ਇਸ ਤੋਂ ਲੈਣਾ ਤੇ ਕਹਿੰਦਾ ਜੀ ਹੁਣ ਇੱਕ ਲੱਖ ਦੀ ਮਿਲੇਗੀ ਜੀ ਇਹ, ਤੇ ਮੈਂ ਲੱਖ ਰੁਪਇਆ ਦੇ ਕੇ ਦੂਜੇ ਪਾਸੋਂ ਤਾਂ ਨਹੀਂ ਖਰੀਦ ਲੂੰਗਾ।
ਪੰਜਾਹ ਹਜ਼ਾਰ ਪਲੱਸ ਤੀਹ ਹਜ਼ਾਰ।
ਜਿਸ ਤੋਂ ਪੱਥਰ ਤੋਂ ਇੱਕ ਵਾਰ ਠੋਕਰ ਖਾਧੀ ਹੋਏ ਨਾ, ਮੈਂ ਉਸ ਤੋਂ ਦੂਜੀ ਵਾਰੀ ਨਹੀਂ ਖਾਂਦਾ। ਆਹ ਫੋਟੋ ਲਾ ਰਿਹਾ, ਇਹ ਮਾਂ-ਬਾਪ ਆ ਜਿਹੜੇ ਹੁਣ ਤੁਹਾਨੂੰ ਦਿਖਾਊਂਗਾ ਇਸ ਵੀਡੀਓ 'ਚ। ਇਹਦੇ ਮਾਂ-ਬਾਪ ਤਿੰਨ ਸਾਲ ਦੇ ਰਸ਼ੀਆ ਦੇ ਚੈਂਪੀਅਨ ਆ, ਤਿੰਨ ਸਾਲ ਦੇ ਇੰਡੀਆ ਦੇ ਲਗਾਤਾਰ ਚੈਂਪੀਅਨ ਚੱਲੇ ਆ ਰਹੇ ਆ। ਇਹਨਾਂ ਦਾ ਬੱਚਾ ਮੈਨੂੰ ਓਨੇ 'ਚ ਮਿਲ ਰਿਹਾ ਜਿੰਨੇ ਦਾ ਇਹ ਕਹਿ ਰਿਹਾ ਹੈਗਾ। ਮੈਂ ਇਸ ਤੋਂ ਧੋਖੇਬਾਜ਼ ਤੋਂ ਜ਼ਰੂਰ ਖਰੀਦਣੀ ਹੈ, ਮੈਂ ਡਾਇਰੈਕਟ ਜਾ ਕੇ ਸਿੱਧਾ ਉੱਥੋਂ ਫਾਰਮ ਹਾਊਸ ਵਾਲੇ ਤੋਂ ਨਹੀਂ ਖਰੀਦੂੰਗਾ ਜਿਹੜੇ ਡੌਗ ਕੈਨਲ ਵਾਲੇ ਹੈਗੇ ਆ। ਇਸ ਕਰਕੇ ਵੀਰ ਜੀ ਇਸ ਤੋਂ ਬਚ ਕੇ ਰਹੋ। ਜੇ ਕੋਈ ਇਸ ਬੰਦੇ ਨੂੰ ਜਾਣਦਾ ਹੈ, ਆ ਲਓ ਤੁਹਾਡੇ ਲਈ ਸਾਹਮਣੇ ਫਾਰਮੈਲਿਟੀ, ਇਹਨੂੰ ਇੱਕ ਦੋ ਵਾਰੀ ਫੇਰ ਦੋਨਾਂ ਨੰਬਰਾਂ ਦੇ ਫੋਨ ਮਿਲਾ ਦਿੰਦਾ ਤੇ ਇਹ ਦੇਖ ਲੈਣਾ, ਨਾ ਇਹ ਫੋਨ ਚੱਕੇ ਨਾ ਗੱਲ ਕਰੇ। ਇਸ ਤੋਂ ਬਾਅਦ ਆਪਣੀ ਫਤਿਹ ਵੀ ਕਬੂਲ ਕਰਨਾ ਜੀ। ਆਹ ਸੁਣ ਲਓ,
ਲੋਗੋ ਕਾਲੀ ਦੇ ਲੈ।
ਨਾਮ ਲਾਇਆ ਹੋਇਆ ਬਾਬੇ ਨਾਨਕ ਦੀ ਰਿੰਗਟੋਨ ਲਾਈ ਹੋਈ ਹੈ। ਕੰਮ ਚੋਰੀ ਠੱਗੀ।